ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਓ, ਮੈਂ ਤੁਹਾਡਾ ਆਪਣਾ ਨਵਤੇਜ ਸਿੰਘ Chhajjalwaddi। ਕਿਸਾਨ ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ ਡਾਇਰੈਕਟ ਸੋਇੰਗ ਦੀ, D S R ਦੀ, ਸਿੱਧੀ ਬਿਜਾਈ ਝੋਨੇ ਦੀ। ਬਹੁਤ ਸਾਰੇ ਕਿਸਾਨ ਭਰਾਵਾਂ ਨੇ ਇਸ ਵਾਰ ਬੜੇ ਵੱਡੇ ਲੈਵਲ ਤੇ ਸਿੱਧੀ ਬਿਜਾਈ ਕੀਤੀ ਹੈ। ਸੋ ਕਿਸਾਨ ਦੋਸਤੋ, ਜਿਨ੍ਹਾਂ ਨੇ ਹਾਲੇ ਸਿੱਧੀ ਬਿਜਾਈ ਕਰਨੀ ਹੈ, ਉਹ ਸੱਤ ਤੋਂ ਅੱਠ ਕਿਲੋ ਬੀ ਪੈਣਾ ਹੈ ਪੰਦਰਾਂ ਸੌ ਨੌਂ, ਜਾਂ ਤੁਸੀਂ ਪਲਮਣ ਦੀ ਵੈਰਾਈਟੀ ਦੀ ਸਿੱਧੀ ਬਿਜਾਈ ਕਰਨੀ ਹੈ। ਸੁੱਕੀ ਬਿਜਾਈ ਜ਼ਿਆਦਾ ਕਾਰਗਰ ਸਾਬਤ ਹੋਈ ਹੈ। ਬਿਜਾਈ ਕਰਕੇ ਇੱਕ ਕਿੱਲੇ ਨੂੰ ਦੋ ਤੋਂ ਤਿੰਨ ਭਾਗਾਂ 'ਚ ਵੱਟਾਂ ਰਾਹੀਂ ਵੰਡ ਕੇ ਪਾਣੀ ਲਾ ਦਿਓ। ਪਾਣੀ ਲਾ ਕੇ ਸਵਾ ਤੋਂ ਡੇਢ ਲੀਟਰ ਪਨੀਡਾ ਟਾਟਾ ਪੈਂਡੀ ਤੇ ਇੱਕ ਸੌ ਵੀਹ ਗ੍ਰਾਮ ਤੋਂ ਇੱਕ ਸੌ ਸੱਠ ਗ੍ਰਾਮ ਸਾਥੀ ਦੀ ਤੁਰੰਤ ਪਾਣੀ ਬਹਿੰਦਿਆਂ ਸਾਰ ਹੀ ਆਪਾਂ ਸਪਰੇਅ ਕਰ ਦੇਣੀ ਆ ਕਿ ਜਿਹੜੇ ਕੱਖ ਉੱਗਣੇ ਆ ਉਹ ਨਾ ਉੱਗਣ, ਜਾਂ ਜਿਹੜੇ ਇਹਨਾਂ ਦਵਾਈਆਂ ਦੀ ਰੇਂਜ ਤੋਂ ਬਾਹਰ ਆ ਉਹ ਉੱਗਣ। ਜਿਨ੍ਹਾਂ ਨੇ ਸਿੱਧੀ ਬਿਜਾਈ ਕਰ ਲਈ ਹੈ ਤੇ ਝੋਨਾ ਉੱਗ ਗਿਆ ਹੈ, ਅੱਠ ਦਿਨ ਦਾ ਹੋ ਗਿਆ ਹੈ, ਦਸ ਦਿਨ ਦਾ ਹੋ ਗਿਆ ਹੈ, ਉਹ ਸਿੰਚਾਈ ਦਾ ਥੋੜ੍ਹਾ ਸ਼ੁਰੂਆਤੀ ਦੌਰ ਦੇ ਵਿੱਚ ਵਧੇਰੇ ਧਿਆਨ ਰੱਖਣ, ਲਗਾਤਾਰ ਝੋਨੇ ਨੂੰ ਪੈਰਾਂ ਤੋਂ ਗਿੱਲਾ ਰੱਖਣ। ਜਦੋਂ ਪੰਦਰਾਂ ਕੁ ਦਿਨ ਦਾ ਹੋ ਜਾਂਦਾ, ਉਦੋਂ ਇੱਕ ਅੱਧੀ ਵਾਰ ਥੋੜ੍ਹਾ ਹਲਕਾ ਚਿੱਟਾ ਵੀ ਹੋ ਜਾਏ ਤੇ ਕੋਈ ਗੱਲ ਨਹੀਂ, ਪਰ ਹਾਲੇ ਟੈਂਪਰੇਚਰ ਬਹੁਤ ਜ਼ਿਆਦਾ ਹੈ, ਬਤਾਲੀ ਤੋਂ ਪੰਤਾਲੀ ਡਿਗਰੀ ਦੇ ਵਿੱਚ ਵਿੱਚ ਟੈਂਪਰੇਚਰ ਚੱਲ ਰਿਹਾ, ਹਵਾ 'ਚ ਗਰਮ ਬਹੁਤ ਆ। ਸੋ ਹਾਲੇ ਪਨੀਰੀ ਹੈ, ਛੋਟੀ ਅਵਸਥਾ ਦੇ ਵਿੱਚ ਇਹਨੂੰ ਬਚਾ ਕੇ ਰੱਖਣਾ ਹੈ। ਦੂਸਰਾ, ਜਿਹੜੀਆਂ ਵੀਡਸ ਮੈਨੇਜਮੈਂਟ ਲਈ ਤੁਸੀਂ ਦਵਾਈਆਂ ਪਾਉਣੀਆਂ, ਉਹ ਐਕਸਪਰਟ ਦੇ ਨਾਲ ਸਲਾਹ ਕਰਕੇ ਪਾਉਣੀਆਂ, ਕਿਉਂਕਿ ਜਦੋਂ ਆਪਾਂ ਅਰਲੀ ਸਟੇਜ ਦੇ ਵਿੱਚ ਛੋਟੇ-ਛੋਟੇ ਗੰਦ ਉੱਗਦੇ ਆ, ਚਾਹੇ ਉਹਦੇ ਵਿੱਚ ਸਵਾਂਕ ਸਵਾਂਕੀ ਹੈ, ਚਾਹੇ ਉਹਦੇ ਵਿੱਚ ਮੋਥਾ ਹੈ, ਚਾਹੇ ਵਿੱਚ ਅਰਲੀ ਸਟੇਜ ਦੇ ਵਿੱਚ ਜਿਹੜਾ ਮਧਾਣਾ ਜਿਹਨੇ ਸੂਈ ਮਾਰੀ ਆ, ਜਾਂ ਅਰਲੀ ਸਟੇਜ ਦੇ ਵਿੱਚ ਇੱਕ ਪੱਤਾ ਕੱਢਿਆ ਜਾਂ ਦੋ ਪੱਤਾ ਕੱਢਿਆ। ਵੇਖਣ 'ਚ ਇਹ ਆਇਆ ਪਿਛਲੇ ਤਿੰਨ ਚਾਰ ਸਾਲ ਦੀ ਪ੍ਰੈਕਟਿਸ 'ਚ ਵੀ ਜਦੋਂ ਆਪਾਂ ਨੋਮਨੀ ਗੋਲਡ ਜਾਂ ਟਾਟਾ ਤਾਰਕ, ਅਡਾਮਾ ਦੀ ਨਰਕਿਸ, ਚੰਬਲ ਦਾ ਫਿਲਿਪਸ, ਇਹ ਸਾਰੇ ਬਿਸਪੈਰੀ ਵਾਲੇ ਟੈਕਨੀਕਲ ਆ, ਇਹ ਇੱਕ ਸੌ ਪੱਚੀ ਤੋਂ ਇੱਕ ਸੌ ਚਾਲੀ ਕੁ ਗ੍ਰਾਮ ਡੋਜ਼ ਹਲਕੀ ਨਮੀ ਦੇ ਵਿੱਚ ਸ਼ਾਮ ਦੇ ਟਾਈਮ ਡੇਢ ਸੌ ਲੀਟਰ ਪਾਣੀ ਲਾ ਕੇ ਸਪਰੇਅ ਕਰ ਦਿੰਦੇ ਆ। ਬਹੁਤਾਤ ਥਾਵਾਂ ਤੇ ਵੇਖਿਆ ਗਿਆ ਵੀ ਅਰਲੀ ਸਟੇਜ ਦੇ ਵਿੱਚ ਮਧਾਣਾ ਵੀ ਮਰ ਗਿਆ ਤੇ ਮੋਥਾ ਵੀ ਮਰ ਗਿਆ। ਝੋਨਾ ਵਧਣ ਦਾ ਕਾਰਨ ਹੀ ਇਹੀ ਹੈ ਵੀ ਜਿਹੜੇ ਕਿਸਾਨ ਲਗਾਤਾਰ ਦੋ ਹਜ਼ਾਰ ਉੱਨੀ ਤੋਂ ਵੀਹ ਤੋਂ ਲਾ ਰਹੇ ਆ, ਉਹਨਾਂ ਨੇ ਦੋ ਦੋ ਚਾਰ ਚਾਰ ਕਿੱਲੇ ਤੋਂ ਪੰਜ ਪੰਜ ਸੱਤ ਸੱਤ ਕਿੱਲੇ, ਦਸ ਦਸ ਪੰਦਰਾਂ ਪੰਦਰਾਂ ਕਿੱਲੇ, ਇਸ ਵਾਰ ਕਈਆਂ ਘਰਾਂ ਕੋਲ ਤੀਹ ਤੀਹ ਚਾਲੀ ਚਾਲੀ ਕਿੱਲੇ ਡਾਇਰੈਕਟ ਸੋਇੰਗ ਵੀ ਹੈਗੀ ਹੈ। ਸੋ ਡਰਨ ਦੀ ਲੋੜ ਨਹੀਂ ਹੈ। ਡਿਪਾਰਟਮੈਂਟ ਦੇ ਵਿੱਚ ਬਹੁਤ ਸਾਰੇ ਆਫੀਸਰ ਜਿਨ੍ਹਾਂ ਨੇ ਪਿਛਲੇ ਤਿੰਨ ਚਾਰ ਸਾਲ ਤੋਂ ਇਸ ਚੀਜ਼ ਤੇ ਕੰਮ ਕੀਤਾ, ਬੜੇ ਸਿਆਣੇ ਬੈਠੇ, ਉਹਨਾਂ ਦੇ ਟੱਚ 'ਚ ਰਹੋ। ਆਪਣੇ ਇਲਾਕੇ ਦੇ ਚੰਗੇ ਦੁਕਾਨਦਾਰ ਜਿਨ੍ਹਾਂ ਕੋਲ ਨੌਲੇਜ ਹੈਗੀ ਹੈ, ਉਹਨਾਂ ਦੇ ਟੱਚ ਦੇ ਵਿੱਚ ਰਹੋ। ਜੇ ਕੋਈ ਗੱਲ ਅੜਦੀ ਹੈ, ਫਸਦੀ ਹੈ, ਤੁਸੀਂ ਮੇਰੇ ਨਾਲ ਬਾਨਵੇਂ ਇੱਕ ਸੱਠ ਨੜਿਨਵੇਂ ਇੱਕ ਅਠਾਸੀ ਨੰਬਰ ਤੇ ਗੱਲ ਕਰਕੇ ਯੋਗ ਸਲਾਹ ਲੈ ਸਕਦੇ ਜੇ।
ਹੁਣ ਕਿਸਾਨ ਦੋਸਤੋ, ਝੋਨਾ ਹੋ ਗਿਆ ਅੱਠ ਦਿਨ ਦਾ ਜਾਂ ਦਸ ਦਿਨ ਦਾ ਜਾਂ ਬਾਰਾਂ ਦਿਨ ਦਾ ਜਾਂ ਪੰਦਰਾਂ ਦਿਨ ਦਾ, ਅਰਲੀ ਸਟੇਜ ਦੇ ਵਿੱਚ ਉਹਨੇ ਸੂਈਆਂ ਕੱਢ ਲਈਆਂ, ਕਿਤੇ ਇੱਕ ਪੋਟੇ ਦਾ, ਕਿਤੇ ਡੇਢ ਪੋਟੇ ਦਾ, ਖੇਤ ਹਲਕੀ ਹਰਿਆਈ ਲੈਣਾਂ ਦੇ ਵਿੱਚ ਮਾਰਨੀ ਸ਼ੁਰੂ ਕਰ ਗਿਆ। ਹੁਣ ਇੱਥੇ ਆਪਾਂ ਯੂਰੀਆ ਸ਼ੁਰੂ ਕਰ ਦੇਣੀ ਹੈ। ਕਿਸਾਨ ਦੋਸਤੋ, ਵੇਖੋ ਵੇਖੀ ਜਿੱਦਾਂ ਲੋਕ ਪਾਉਂਦੇ ਆ, ਫਲਾਣੇ ਨੇ ਯੂਰੀਆ ਪਾਤੀ ਮੈਂ ਵੀ ਪਾ ਦਾਂ, ਚਾਰ ਚਾਰ ਪੰਜ ਪੰਜ ਛੇ ਛੇ ਬੋਰੀਆਂ ਯੂਰੀਆ ਵਾਲੇ ਪਾਸੇ ਨਹੀਂ ਜਾਣਾ। ਤੁਸੀਂ ਸਿਰਫ ਅਰਲੀ ਸਟੇਜ ਦੇ ਵਿੱਚ ਕਿੱਲੇ ਦੀ ਪੱਚੀ ਕਿਲੋ ਯੂਰੀਆ ਲੈਣੀ ਹੈ ਤੇ ਛੇ ਕਿਲੋ ਜਿੰਦਾ ਜ਼ਿੰਕ ਜਾਂ ਟੈਕਨੋਜ਼ੈਡ, ਜਾਂ ਮਾਰਕੀਟ ਦੇ ਵਿੱਚ ਤੁਹਾਨੂੰ ਉਨਤਾਲੀ ਪੁਆਇੰਟ ਕੁਝ ਪਰਸੈਂਟ ਦੇ ਰੂਪ ਵਿੱਚ ਲਿਕਵਿਡ ਆਕਸਾਈਡ ਜ਼ਿੰਕ ਵੀ ਮਿਲ ਜਾਂਦੀ ਹੈ, ਜਿਹਦੇ ਵਿੱਚ ਜਾਰਾ ਦੀ ਵੀ ਮਿਲ ਜਾਂਦੀ ਹੈ, ਐਫ ਐਮ ਸੀ ਦੀ ਵੀ ਮਿਲ ਜਾਂਦੀ ਹੈ, ਹੋਰ ਬਹੁਤ ਸਾਰੀਆਂ ਕੰਪਨੀਆਂ ਦੀ ਜ਼ਿੰਕ ਮਿਲ ਜਾਂਦੀ ਹੈ। ਜੇ ਤੁਸੀਂ ਟੈਕਨੋਜੈਡ ਜਾਂ ਜ਼ਿੰਦਾ ਜ਼ਿੰਕ ਪਾਉਣੀ ਆ, ਅਰਲੀ ਸਟੇਜ ਦੇ ਵਿੱਚ ਉਹ ਛੇ ਕਿਲੋ ਪਾਉਣੀ ਆ। ਜੇ ਤੁਸੀਂ ਲਿਕਵਿਡ ਜ਼ਿੰਕ ਪਾਉਣੀ ਆ ਤੇ ਤੁਸੀਂ ਉਹਨੂੰ ਇੱਕ ਲੀਟਰ ਨੂੰ ਤਿੰਨ ਤੋਂ ਚਾਰ ਕਿੱਲੇ 'ਚ ਪਾ ਸਕਦੇ ਹੋ। ਵੇਖੋ, ਜੇ ਆਪਾਂ ਜ਼ਿੰਦਾ ਜ਼ਿੰਕ ਪਾਉਣੇ ਆ, ਉਹਦੇ ਵਿੱਚ ਸਲਫਰ ਵੀ ਹੈ। ਸਲਫਰ ਸੋਇਲ ਦੇ ਟੈਂਪਰੇਚਰ ਨੂੰ ਨਿਊਟਰਲ ਕਰ ਦਿੰਦਾ ਹੈ। ਛੇ ਤੋਂ ਸੱਤ, ਸਵਾ ਸੱਤ ਦੇ ਵਿੱਚ ਵਿੱਚ ਸੋਇਲ ਦਾ ਟੈਂਪਰੇਚਰ ਜਿਹੜਾ ਅਪ ਵੀ ਗਿਆ ਹੁੰਦਾ, ਨਿਊਟਰਲ ਹੋ ਜਾਂਦਾ ਤੇ ਪਲਾਂਟਸ ਨਿਊਟ੍ਰੀਸ਼ਨ ਅਪਟੇਕ ਵਧਾ ਦਿੰਦਾ। ਜਦੋਂ ਆਪਾਂ ਜ਼ਿੰਕ ਦਾ ਕੰਮ ਦੇਖੀਏ, ਅਰਲੀ ਸਟੇਜ ਦੇ ਵਿੱਚ ਜਿਹੜੀ ਖੇਤ ਦੇ ਵਿੱਚ ਪਈ ਜ਼ਿੰਕ ਹੈ, ਉਹ ਪਲਾਂਟਸ ਦੇ ਸੈਕੰਡਰੀ ਰੂਟਸ ਨੂੰ ਡਿਵੈਲਪ ਹੋਣ ਦੇ ਵਿੱਚ, ਡਿਵੈਲਪ ਕਰਨ ਦੇ ਵਿੱਚ ਬੜੀ ਵੱਡੀ ਸਹਾਇਤਾ ਕਰਦੀ ਹੈ। ਦੇਖੋ, ਬੂਟੇ ਨੂੰ ਕੋਈ ਮੂੰਹ ਤੇ ਲੱਗਾ ਨਹੀਂ, ਜਿੰਨੇ ਸੈਕੰਡਰੀ ਰੂਟਸ ਜ਼ਿਆਦਾ ਆਉਣਗੇ ਖੇਤ ਦੇ ਵਿੱਚੋਂ ਬੂਟੇ ਉਨੀ ਖੁਰਾਕ ਵੱਧ ਖਾਣਗੇ। ਤੇ ਜਿਹੜਾ ਪਿਛਲੇ ਸਾਲਾਂ ਦੇ ਵਿੱਚ ਪਿਆ ਡੀ ਏ ਪੀ ਹੈ ਜਾਂ ਐਨ ਪੀ ਕੇ ਕੈਮੀਕਲ ਰਿਐਕਸ਼ਨ ਦੇ ਨਾਲ, ਜਾਂ ਆਪਾਂ ਸਲਫੇਟ ਜ਼ਿੰਕ ਪਾਉਂਦੇ ਰਹੇ ਤੇਤੀ ਪਰਸੈਂਟ, ਉਹਦੇ ਨਾਲ ਬਾਉਂਡ ਹੋ ਗਿਆ, ਨਾ ਤਾਂ ਜ਼ਿੰਕ ਕੰਮ ਕਰ ਰਹੀ ਹੈ ਨਾ ਉਹ ਡੀ ਏ ਪੀ ਕੰਮ ਕਰ ਰਹੀ ਹੈ। ਜਦੋਂ ਸਲਫਰ ਤੁਹਾਡੇ ਖੇਤ ਦੇ ਵਿੱਚ ਜਾਏਗਾ, ਉਸ ਬਾਉਂਡੇਸ਼ਨ ਨੂੰ ਤੋੜੇਗਾ, ਉਸ ਬਾਉਂਡੇਸ਼ਨ ਨੂੰ ਤੋੜੇਗਾ, ਪਲਾਂਟਸ ਨਿਊਟ੍ਰੀਸ਼ਨ ਅਪਟੇਕ ਵਧਾ ਦੇਗਾ। ਇਹ ਅਰਲੀ ਸਟੇਜ ਦੀਆਂ ਸਲਾਹਾਂ ਹੈ। ਜੇ ਤੁਹਾਡੀ ਪਾਕਟ ਅਲਾਓ ਕਰੇ, ਤੁਸੀਂ ਜਿਹੜੀ ਪਹਿਲੀ ਖਾਦ ਅੱਠ ਦਿਨ ਤੋਂ ਪੰਦਰਾਂ ਦਿਨ ਦੇ ਵਿੱਚ ਵਿੱਚ ਆਪਣੇ ਖੇਤ ਦੇ ਵਿੱਚ ਲੈ ਕੇ ਜਾਣਾ, ਪੱਚੀ ਕਿਲੋ ਤੋਂ ਵੱਧ ਯੂਰੀਆ ਨਹੀਂ ਲੈ ਕੇ ਜਾਣੀ, ਛੇ ਕਿਲੋ ਘੱਟ ਤੋਂ ਘੱਟ, ਘੱਟ ਤੋਂ ਘੱਟ ਛੇ ਕਿਲੋ ਜ਼ਿੰਦਾ ਜ਼ਿੰਕ ਇੱਕ ਖੇਤ ਦੇ ਵਿੱਚ ਪਾਉਣੀ, ਪੱਚੀ ਕਿਲੋ ਯੂਰੀਆ ਤੇ ਇੱਕ ਪਾਈਆ ਪਾਣੀ ਦਾ ਛੱਟਾ ਮਾਰ ਲਓ, ਥੋੜ੍ਹੀ ਜਿਹੀ ਯੂਰੀਆ ਸਿੱਲੀ ਹੋ ਜੇ, ਉੱਪਰ ਉਹ ਸਾਰੀ ਜ਼ਿੰਕ ਉਹਦੇ ਉੱਪਰ ਸੁੱਟ ਕੇ ਉਹਨੂੰ ਹੱਥ ਦੇ ਨਾਲ ਮਜ਼ੇ ਨਾਲ ਦੋ ਤੋਂ ਤਿੰਨ ਵਾਰੀਆਂ ਮਾਰ ਲਓ ਵੀ ਇੱਕ ਇੱਕ ਦਾਣੇ ਦੇ ਉੱਤੇ ਜ਼ਿੰਕ ਕੋਟ ਹੋ ਜੇ। ਉਸ ਤੋਂ ਬਾਅਦ 'ਚ ਜੇ ਤੁਹਾਨੂੰ ਲੱਗਦਾ ਵੀ ਸਾਡੀ ਪਾਕਟ ਦੇ ਵਿੱਚ ਖਰਚਾ ਥੋੜ੍ਹਾ ਹੋਰ ਹੈਗਾ, ਆਪਾਂ ਇਨਵੈਸਟ ਕਰ ਸਕਦੇ ਹਾਂ, ਤੇ ਤੁਸੀਂ ਟਰਾਈਕੌਂਟਾਨੋਲ ਆਉਂਦਾ ਗ੍ਰੈਨੂਅਲ ਛੱਟੇ ਦੇ ਵਿੱਚ, ਉਹ ਵੀ ਪਾ ਸਕਦੇ ਜੇ। ਕੁਛ ਕਾਰਬਨ ਬੇਸਡ ਪ੍ਰੋਡਕਟ ਆਉਂਦੇ ਜਿਹਦੇ ਵਿੱਚ ਮੇਜਰ ਜ਼ੀਓਗਜ਼ੋਲ ਆਉਂਦਾ, ਤੁਸੀਂ ਉਹਨੂੰ ਪਾ ਸਕਦੇ ਜੀ।
ਹੋਰ ਤੁਸੀਂ ਨਿਊਟ੍ਰੀਸ਼ਨ ਤੇ ਜ਼ੋਰ ਦੇਣਾ, ਨਿਊਟ੍ਰੀਸ਼ਨ ਤੇ ਜ਼ੋਰ ਦੇਣਾ, ਯੂਰੀਆ ਦੇ ਉੱਤੇ ਜ਼ੋਰ ਨਹੀਂ ਦੇਣਾ। ਯੂਰੀਆ ਆਪਾਂ ਤਿੰਨ ਵਾਰ ਕਰਕੇ ਦੋ ਬੋਰੀਆਂ ਤੱਕ ਹੀ ਰੱਖਣੀ ਆ। ਕਿਤੇ ਲੱਗੇ ਵੀ ਸਾਨੂੰ ਪੰਜ ਛੇ ਲਾਉਣੇ ਪੈਂਦੇ ਆ, ਉੱਥੇ ਆਪਾਂ ਅੱਧਾ ਬੋਰਾ ਵਾਧੂ ਪਾ ਸਕਦੇ ਆ। ਦੋ ਤੋਂ ਤਿੰਨ ਬੋਰੀ ਯੂਰੀਆ ਦੇ ਵਿੱਚ ਡਾਇਰੈਕਟ ਸੋਇੰਗ ਵਾਲਾ ਝੋਨਾ ਬੱਲੇ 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 ਹੋ ਜਾਂਦੀ ਹੈ। ਇਸ ਕਰਕੇ ਕਿਸਾਨ ਦੋਸਤੋ, ਅਰਲੀ ਸਟੇਜ ਦੇ ਵਿੱਚ ਕਿਤੇ ਵੀ ਤੁਹਾਡੇ ਲੱਗੇ ਝੋਨੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਤੁਸੀਂ ਨਵਤੇਜ ਸਿੰਘ ਛੱਜਲਵੱਡੀ ਨੂੰ ਬਾਨਵੇਂ ਇੱਕ ਸੱਠ ਨੜਿਨਵੇਂ ਇੱਕ ਅਠਾਸੀ ਤੇ ਫੋਨ ਕਰਕੇ ਮੈਨੂੰ ਜਿੰਨੀ ਕੁ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਨੌਲੇਜ ਦਿੱਤੀ ਹੈ, ਉਸ ਦਿੱਤੀ ਹੋਈ ਬੁੱਧ ਦੇ ਅਨੁਸਾਰ ਮੈਂ ਤੁਹਾਡੇ ਮਸਲਿਆਂ ਦਾ ਹੱਲ ਕਰਨ ਦੀ ਕੋਸ਼ਿਸ਼ ਕਰੂੰਗਾ। ਅੱਜ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰੋ, ਨਾਮ ਜਪੋ, ਕਿਰਤ ਕਰੋ, ਵੰਡ ਛਕੋ, ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।